ਡਾਟ ਸਸਿ ਕਾਲ ਦੀ ਸਾਰਣ ਅੱਜ ਕਰਦੇ ਸਾਰ ਜਨ ਠੀਕ ਡਾਗ ਹੋ ਗਏ ਰੱਬ ਤੋਂ ਨੇ ਜੜਦੀ ਕਲਾ ਵਿੱਚ ਰੱਖੀ ਅੱਜ ਅਸੀਂ ਚੱਲੇ ਆ ਸ਼ੋਪਿੰਗ ਕਰਨ ਮੈਂ ਮੰਮੀ ਤੇ ਬੰਨਾ ਤੇ ਬਾਕੀ ਦਾ ਜੋ ਵੀ ਪ੍ਰੋਗਰਾਮ ਆ ਤੁਹਾਨੂੰ ਆਪਾਂ ਬਲੌਗਰਾਂ ਹੀ ਦੱਸਾਂਗੇ ਕਿ ਕਾਦੇ ਲਈ ਸ਼ੋਪਿੰਗ ਕਰਨ ਚੱਲੇ ਆ ਤੇ ਕਿਉਂ ਚੱਲੇ ਆ ਠੀਕ ਆ ਬਾਕੀ ਤੁਹਾਨੂੰ ਬਲੌਗ ਦੇ ਵਿੱਚ ਦੱਸਾਂਗੇ ਜੋ ਬਣ ਬਰਾਦਰ ਰਹਿਣਗੇ ਘਰੇ ਤੇ ਮੈਂ ਮੰਮੀ ਤੇ ਬੰਨਾ ਜਾਵਾਂਗੀ ਹਾਂ ਜਵਰਦ ਕੁੱਛ ਦੇ ਸਾਸਰੀ ਕਾਲ ਜੀ ਸਾਰਿਆਂ ਨੂੰ ਖੋਸਣਾ ਠੀਕ ਠਾਇਂ ਦੇ ਬਾਕੀਆ ਚੱਲੇ ਅਵਰਜੀਤ ਨੂੰ ਸ਼ੋਪਿੰਗ ਕਰਨਾ ਤੇ ਅਮਰਜੀਤ ਜੀ ਤੁਹਾਨੂੰ ਦੱਸਣ ਲਈ ਜੋਬਨ ਕਰੇਦਾ ਉਹ ਮਾਰਾ ਬੰਦਾ ਘਰੇ ਰਹਿੰਦਾ ਹੁੰਦਾ ਤੁਹਾਨੂੰ ਪਤਾ ਹੀ ਹੈ ਕਿੰਨੇ ਨਾਣੇ ਜਨੂੰ ਨੇ ਤਾਂ ਕੰਮ ਹੀ ਹੁੰਦਾ ਹੈ ਸ਼ੋਪਿੰਗ ਦੀ ਸ਼ੋਪਿੰਗ ਦਾ ਬਾਕੀ ਇਹ ਜੋ ਤੇ ਵੀਡੀਓ ਕੋਲ ਮਣਕੀ ਅਰਜੀਤ ਕਰ ਤੇ ਉਤੋਂ ਦਾ ਬਲੌਗ ਪਾਉਂਗੇ ਤੇ ਇੰਨੀ ਜਿਹੜੀ ਖੁਸ਼ੀ ਹੈ ਘਰ ਚ ਆਉਣੀ होता आप लोगों तो जी रोग तारों पावांगे इसे बिटकैची जल्दी सास रिकार्डी जो है कांड साहित्य

आज जा रहा हड्डा मनदीप सिंह इटली बड़ी मनमीत माने बनाई मैं बढ़िया कट दें